ਪੈਂਡਿੰਗ DA ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ ਸਰਕਾਰ ਦੇ ਖਿਲਾਫ।
ਗੁਰੂ ਗੋਬਿੰਦ ਸਿੰਘ ਸੁਪਰ ਥਰਮਲ ਪਲਾਂਟ ਰੋਪੜ ਦੇ ਜੋ ਸਾਬਕਾ ਪ੍ਰਧਾਨ ਆ BS Saini, ਕੋਈ ਸਮਾਂ ਸੀ ਰੋਪੜ ਥਰਮਲ ਪਲਾਂਟ ਦੇ ਵਿੱਚ ਧਾਕ ਜਮਾਈ ਹੋਈ ਸੀ। ਜਦੋਂ ਕਹਿੰਦੇ ਸੀ ਵੀ ਅਸੀਂ BS Saini ਆ ਗਿਆ ਤਾਂ ਅਫਸਰ ਕੰਬਦੇ ਹੁੰਦੇ ਸੀ। ਉਹ ਸਾਡੇ ਅੱਜ ਉਹ ਸਾਡਾ ਪ੍ਰਧਾਨ ਆ ਸਾਹਮਣੇ ਖੜਾ, ਆਪਣੇ ਦੱਸਣਗੇ ਲੁਧਿਆਣੇ ਵਿੱਚ ਕਿਵੇਂ ਪਹੁੰਚੇ ਆ, ਕੀ ਕਰਨਾ ਇੱਥੇ ਪਿੰਡ। ਹਾਂਜੀ ਪ੍ਰਧਾਨ, ਦੱਸੋ ਜੀ।
ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਧੋਖਾ ਕਰਕੇ, ਝੂਠ ਬੋਲ ਕੇ ਸੱਤਾ ਵਿੱਚ ਆਈ ਸੀਗੀ ਔਰ ਇਹਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਨੂੰ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਏਗਾ। ਅੱਜ ਪੈਨਸ਼ਨਰ 40,000 ਮਰ ਗਏ ਔਰ ਉਹਨਾਂ ਦੇ ਬਕਾਏ 8-8, 10-10 ਲੱਖ ਰੁਪਈਆ ਕੱਲੇ ਕੱਲੇ ਦਾ ਖੜਾ ਹੈ, ਪੈਂਡਿੰਗ DA ਪਿਆ ਹੈ, ਮੁਲਾਜ਼ਮਾਂ ਦੀਆਂ ਮੰਗਾਂ ਬਹੁਤ ਪੈਂਡਿੰਗ ਪਈਆਂ, ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੋਕਾਂ ਨੂੰ ਝੂਠੇ ਚੁਟਕਲੇ ਸੁਣਾ ਕੇ ਗੁੰਮਰਾਹ ਕਰ ਰਿਹਾ ਹੈ। ਅੱਜ ਸਾਰੇ ਪੰਜਾਬ ਦੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਇਕੱਠੇ ਹੋ ਕੇ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਆਏ ਆ ਔਰ ਲੁਧਿਆਣੇ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਆ ਕਿ ਇਹ ਝੂਠੀ ਸਰਕਾਰ ਹੈ, ਮਕਾਰ ਸਰਕਾਰ ਹੈ, ਇਹਨੂੰ ਵੋਟਾਂ ਪਾ ਕੇ ਹਰਾਇਆ ਜਾਵੇ, ਇਹਨੂੰ ਡਿਮੋਰਲਾਈਜ਼ ਕਰਕੇ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾਵੇ। ਇਸ ਕਰਕੇ ਪੰਜਾਬ ਦਾ ਪੈਨਸ਼ਨਰ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠਾ ਹੋ ਕੇ ਮੁਲਾਜ਼ਮਾਂ ਦੇ ਨਾਲ ਰਲ ਕੇ ਆਪਣੀਆਂ ਮੰਗਾਂ ਵਾਸਤੇ ਮਾਰਚ ਕਰਕੇ, ਰੋਸ ਮਾਰਚ ਕਰਕੇ ਸਰਕਾਰ ਦੇ ਖਿਲਾਫ ਆਪਣਾ ਰੋਸ ਪ੍ਰਗਟਾਵਾ ਕਰਨ ਵਾਸਤੇ ਪਹੁੰਚੇ।
ਹੋਰ ਵੀ।
ਫੋਟੋ ਖਿੱਚਣੀ।
ਪੰਜਾਬ ਦੇ ਉੱਤੇ ਕਬਜ਼ਾ ਕਰਨ ਵਾਲਾ ਦਿੱਲੀ ਦਾ ਲੁਟੇਰਾ ਗਰੋਹ ਮੁਰਦਾਬਾਦ। ਪੰਜਾਬ ਦੇ ਡੰਮੀ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ। ਦਿੱਲੀ ਵਾਲਿਆਂ ਦੇ ਹੇਠਾਂ ਲੱਗੇ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਰੁਜ਼ਗਾਰ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਰੁਜ਼ਗਾਰ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਦਿੱਲੀ ਵਾਲਿਆਂ ਦੇ ਹੇਠਾਂ ਲੱਗੇ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਰੁਜ਼ਗਾਰ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ। ਰੁਜ਼ਗਾਰ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।